ਪੈਦਲ ਚਾਲੇ ਪਾ ਕੇ ਇੱਥੇ ਪਾਵਨ ਸਥਾਨ ਦੇ ਉੱਪਰ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਕਦਰ ਇੱਥੇ ਵੱਡਾ ਜਿਹੜਾ ਕਿ ਇਕੱਠ ਹੈ, ਸੰਖਿਆ ਦੇਖਿਆ ਜਾ ਸਕਦੀ ਹੈ। ਗੁਰਸਿੱਖ ਜਿਹੜੀ ਹੈ ਅ, ਪਰਿਵਾਰ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਆਪਣੇ ਲਈ ਤਾਂ ਸਭ ਮਰਦੇ ਹਨ, ਆਪਣੇ ਲਈ ਤਾਂ ਸਭ ਕੋਈ ਕੁਛ ਨਾ ਕੁਛ ਕਰਦਾ ਹੈ, ਪਰ ਸਤਿਗੁਰੂ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਜੋ ਕੁਰਬਾਨੀ ਕੀਤੀ, ਉਹ ਆਪਣੇ ਲਈ ਜਾਂ ਕਿਸੇ ਆਪਣੇ ਧਰਮ ਲਈ, ਇਕੱਲੇ ਮਜ਼ਹਬ ਲਈ ਨਹੀਂ, ਹੋ ਸਮੁੱਚੀ ਮਨੁੱਖੀ ਅਧਿਕਾਰਾਂ ਲਈ, ਦੱਬੇ ਕੁਚਲੇ ਲੋਕਾਂ ਨੂੰ ਗੁਲਾਮੀ ਚੋਂ ਆਜ਼ਾਦ ਕਰਾਉਣ ਲਈ, ਮੁਗਲ ਹਕੂਮਤ ਨੂੰ ਨਾਸ਼ ਕਰਨ ਲਈ ਇਹ ਸ਼ਹੀਦੀ ਉਹਨਾਂ ਸਾਹਿਬਜ਼ਾਦਿਆਂ ਦੀ ਬਹੁਤ ਲਾਸਾਨੀ ਕੁਰਬਾਨੀ ਹੈ, ਜਿਹਦਾ ਦੇਣ ਤਾਂ ਕੋਈ ਦੁਨੀਆ ਦੇ ਵਿੱਚ ਅਸੀਂ ਦੇ ਨਹੀਂ ਸਕਦੇ। ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਕੇ ਇੱਥੇ ਆਈਏ, ਨਾਮ ਜਪੀਏ, ਸੇਵਾ ਕਰੀਏ, ਸਿਮਰਨ ਕਰੀਏ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸ਼ਹਾਦਤ ਸਫ਼ਰ ਚੱਲ ਰਿਹਾ ਹੈ। ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕੀਤਾ ਜਾ ਰਿਹਾ। ਅੱਜ shrifatehgarhsahib ਵਿਖੇ ਸ਼ਹੀਦੀ ਜੋੜ ਮੇਲੇ ਦੀ ਜਿਹੜੀ ਆਰੰਭਤਾ ਹੋਈ ਹੈ, ਸੰਗਤਾਂ ਜਿਹੜੀਆਂ ਕਿ ਪੈਦਲ ਚਾਲੇ ਪਾ ਕੇ ਇੱਥੇ ਪਾਵਨ ਸਥਾਨ ਦੇ ਉੱਪਰ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਕਦਰ ਇੱਥੇ ਵੱਡਾ ਜਿਹੜਾ ਕਿ ਇਕੱਠ ਹੈ, ਸੰਖਿਆ ਦੇਖਿਆ ਜਾ ਸਕਦੀ ਹੈ। ਗੁਰਸਿੱਖ ਜਿਹੜੀ ਹੈ ਅ, ਪਰਿਵਾਰ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ।
ਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਕਹਿਣਾ ਚਾਹੋਗੇ ਜੀ, ਅੱਜ ਜਿਹੜੇ ਕਿ ਸਫਰ ਸ਼ਹਾਦਤ ਦੀ ਜਿਹੜੀ ਹੈ ਸ਼ੁਰੂਆਤ ਹੋਈ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ, ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਸਮਰਪਿਤ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇੱਕ ਦੁਨੀਆ ਦੇ ਵਿੱਚ ਆਪਣੇ ਸਾਰੇ ਹੀ ਕੰ- ਵੰਸ਼ ਦੀ, ਆਪਣੇ ਸਰਬੰਸ ਦੀ ਕੁਰਬਾਨੀ ਕਰਕੇ, ਆਪਣਾ ਸਭ ਕੁਝ ਨਿਛਾਵਰ ਕਰਕੇ ਔਰ ਆਪਣੇ ਵੱਡੇ ਸਾਹਿਬਜ਼ਾਦਿਆਂ ਨੂੰ ਸਤਿਗੁਰਾਂ ਨੇ ਚਮਕੌਰ ਦੀ ਜੰਗ ਦੇ ਵਿੱਚ ਕਿਸ ਤਰ੍ਹਾਂ ਮਹਾਰਾਜ ਜੀ ਨੇ ਆਪਣੀ ਅੱਖਾਂ ਦੇ ਸਾਹਮਣੇ ਸ਼ਹਾਦਤਾਂ ਪ੍ਰਾਪਤ ਕਰਾ ਕੇ ਉਹਨਾਂ ਨੂੰ ਜੈਕਾਰੇ ਛੱਡ ਕੇ ਔਰ ਇਹ ਦੱਸਿਆ ਕਿ ਕਿਸ ਤਰ੍ਹਾਂ ਦੁਨੀਆ ਦੇ ਵਿੱਚ ਆਪਣੇ ਲਈ ਤਾਂ ਸਭ ਮਰਦੇ ਹਨ, ਆਪਣੇ ਲਈ ਤਾਂ ਸਭ ਕੋਈ ਕੁਛ ਨਾ ਕੁਛ ਕਰਦਾ ਹੈ, ਪਰ ਸਤਿਗੁਰੂ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਜੋ ਕੁਰਬਾਨੀ ਕੀਤੀ, ਉਹ ਆਪਣੇ ਲਈ ਜਾਂ ਕਿਸੇ ਆਪਣੇ ਧਰਮ ਲਈ, ਇਕੱਲੇ ਮਜ਼ਹਬ ਲਈ ਨਹੀਂ, ਹੋ ਸਮੁੱਚੀ ਮਨੁੱਖੀ ਅਧਿਕਾਰਾਂ ਲਈ, ਦੱਬੇ ਕੁਚਲੇ ਲੋਕਾਂ ਨੂੰ ਗੁਲਾਮੀ ਚੋਂ ਆਜ਼ਾਦ ਕਰਾਉਣ ਲਈ, ਮੁਗਲ ਹਕੂਮਤ ਨੂੰ ਨਾਸ਼ ਕਰਨ ਲਈ ਅਤੇ ਸਤਿਗੁਰਾਂ ਨੇ ਇੱਕ ਜ਼ਬਰ ਦਾ, ਜ਼ੁਲਮ ਦਾ ਟਾਕਰਾ ਕਰਨ ਲਈ ਆਪਣੇ ਛੋਟੇ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਔਰ ਆਪ ਆਪਣੇ ਸਮੁੱਚੇ ਸਰਬੰਸ ਦੀ, ਪਿਤਾ ਦੀ, ਮਾਤਾ ਦੀ, ਬੱਚਿਆਂ ਦੀ ਬਲੀਦਾਨ ਕੁਰਬਾਨੀ ਕਰਕੇ ਸ਼ਹਾਦਤਾਂ ਦੇ ਕੇ ਇਹ ਦੱਸਿਆ ਦੁਨੀਆ ਨੂੰ ਕਿ ਪਰਉਪਕਾਰ ਕਹਿੰਦੇ ਕਿਸ ਨੂੰ ਨੇ।
ਜੀ ਜੀ
ਸੋ ਛੋਟੇ ਸਾਹਿਬਜ਼ਾਦਿਆਂ ਵੀ ਫਿਰ ਸਤਿਗੁਰਾਂ ਦੇ ਪਾਵਨ ਲਾਲ ਹੁੰਦੇ ਨਾਤੇ ਆਪਣੀ ਉਹ ਸਤਿਗੁਰੂ ਦਾਦੇ ਦੀ ਅਤੇ ਆਪਣੇ ਪਿਤਾ ਦੇ ਪਾਏ ਹੋਏ ਹੁਕਮਾਂ ਪੂਰਨਿਆਂ ਦੇ ਉੱਤੇ ਚੱਲਦਿਆਂ ਉਹਨਾਂ ਨੇ ਛੋਟੇ ਛੋਟੇ ਪੰਜ ਤੇ ਸੱਤ ਸਾਲ ਦੇ ਸਾਹਿਬਜ਼ਾਦਿਆਂ ਨੇ ਇਹ ਦੱਸ ਦਿੱਤਾ ਕਿ ਕਿਸ ਤਰ੍ਹਾਂ ਜੋ ਸੱਚ ਹੈ, ਜੋ ਇੱਕ ਅਣਖ ਹੈ, ਜੋ ਸੱਚ ਦਾ ਬੀਜ ਹੈ, ਉਹ ਕਦੇ ਵੀ ਕਿਸੇ ਉਮਰ ਦੇ ਨਾਲ ਤਕਾਜ਼ਾ ਨਹੀਂ ਰੱਖਦਾ।
ਹੂੰ ਜੀ ਹੂੰ ਹੂੰ ਜੀ
ਇਸ ਤਰ੍ਹਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਕਿਸ ਤਰ੍ਹਾਂ ਵਜੀਦ ਖਾਨ ਦੇ ਸਾਹਮਣੇ ਲਲਕਾਰਦਿਆਂ ਹੋਇਆਂ ਉਸ ਦੇ ਸਮੁੱਚੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ, ਉਹਨੂੰ ਸਮਝਾਇਆ ਕਿ ਅਸੀਂ ਕੇਵਲ ਤੇ ਕੇਵਲ ਕੇਵਲ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਕੇਵਲ ਬਾਣੇ ਕਰਕੇ ਨਹੀਂ, ਉਹਨਾਂ ਨੇ ਬਾਬਿਆਂ ਨੇ, ਉਹਨਾਂ ਸ਼ਹੀਦਾਂ ਨੇ ਬ੍ਰਹਮ ਗਿਆਨੀ ਅਵਸਥਾ ਦੇ ਮਾਲਕ ਸਨ, ਜਿਨ੍ਹਾਂ ਨੇ ਵਜੀਦ ਖਾਨ ਦੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਅਤੇ ਉਸ ਨੂੰ ਸਮਝਾਇਆ ਕਿ ਕਿਸ ਤਰ੍ਹਾਂ ਅਸੀਂ ਤੇਰੀ ਇਸ ਚੀਜ਼ ਨੂੰ ਨਹੀਂ ਮੰਨਦੇ ਅਤੇ ਤੇਰੇ ਇਸ ਜ਼ੁਲਮ ਦੇ ਅੱਗੇ ਵੀ ਸਾਡਾ ਸੀਸ ਨਹੀਂ ਝੁਕਦਾ, ਅਤੇ ਉਹਨਾਂ ਨੇ ਕਿਸ ਤਰ੍ਹਾਂ ਕਚਹਿਰੀ ਵਿੱਚ ਜਾ ਕੇ ਵੀ ਫਤਿਹ ਬੁਲਾਈ ਹੈ ਅਤੇ ਆਪਣੀ ਫਤਿਹ ਦਾ ਉਹਨਾਂ ਨੇ ਪ੍ਰਤੀਕ ਬਿਆਨ ਕੀਤਾ। ਉਪਰੰਤ ਉਹਨਾਂ ਨੇ ਇਹ ਸ਼ਹਾਦਤਾਂ ਹੱਸਦਿਆਂ ਹੱਸਦਿਆਂ ਸ਼ਹੀਦ ਨੀਹਾਂ ਦੇ ਵਿੱਚ ਖਲੋ ਕੇ ਪ੍ਰਾਪਤ ਕੀਤੀਆਂ। ਤੇ ਇਹ ਕੇਵਲ ਮੇਲਾ ਨਹੀਂ, ਸਾਰੀ ਦੁਨੀਆ ਜੋ ਆਉਂਦੀ ਉਹਨਾਂ ਨੇ ਬੇਨਤੀ ਕਰਦੇ ਕਿ ਮੇਲਾ ਨਹੀਂ ਹੈ, ਇਹ ਸ਼ਹੀਦੀ ਉਹਨਾਂ ਸਾਹਿਬਜ਼ਾਦਿਆਂ ਦੀ ਬਹੁਤ ਲਾਸਾਨੀ ਕੁਰਬਾਨੀ ਹੈ, ਜਿਹਦਾ ਦੇਣ ਤਾਂ ਕੋਈ ਦੁਨੀਆ ਦੇ ਵਿੱਚ ਅਸੀਂ ਦੇ ਨਹੀਂ ਸਕਦੇ। ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਕੇ ਇੱਥੇ ਆਈਏ, ਨਾਮ ਜਪੀਏ, ਸੇਵਾ ਕਰੀਏ, ਸਿਮਰਨ ਕਰੀਏ। ਕਈਆਂ ਨੂੰ ਤਾਂ ਕੇਵਲ ਲੱਗਦਾ ਕਿ ਘੁੰਮਣਾ ਫਿਰਨਾ ਹੈ, ਮੇਲਾ ਹੈ, ਘੁੰਮ ਫਿਰ ਲਿਆ, ਕਈ ਨੌਜਵਾਨ ਬੱਚੇ ਇਸ ਤਰ੍ਹਾਂ ਦੇ ਕੰਮ ਕਰਦੇ ਹਨ।
ਜੀ ਜੀ।
ਸੋ ਇੱਥੇ ਆ ਕੇ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਹਿਰਦੇ 'ਚ ਵਸਾ ਕੇ ਨਾਮ ਜਪੋ, ਸੇਵਾ ਕਰੋ ਔਰ ਆਪ ਗੁਰਮਤਿ ਦੇ ਧਾਰਨੀ ਹੋ ਕੇ ਗੁਰੂ ਮਹਾਰਾਜ ਜੀ ਦੀ ਪਾਈਆਂ ਪੈੜਾਂ ਦੇ ਉੱਤੇ ਚੱਲਣ ਦਾ ਯਤਨ ਕਰਨਾ ਚਾਹੀਦਾ ਹੈ। ਬਾਕੀ ਤਾਂ ਇਹ ਸਾਰਾ ਦੁਨੀਆ, ਇਹ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਜਾਣਾ। ਸੋ ਆਪਣੀ ਫਰਜ਼ ਸਮਝਣੇ ਚਾਹੀਦੇ ਹਨ ਔਰ ਇਸ ਫਰਜ਼ਾਂ ਨੂੰ ਸਮਝਦਿਆਂ ਹੋਇਆਂ ਦੁਨੀਆ ਭਰ ਦੇ ਵਿੱਚ ਸਾਨੂੰ ਜਿਹੜਾ ਹੈ ਉਹ ਸਤਿਗੁਰਾਂ ਦੇ ਇਸ ਸੰਦੇਸ਼ ਨੂੰ, ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ, ਸ਼ਹਾਦਤ ਨੂੰ ਦੱਸਣਾ ਚਾਹੀਦਾ, ਪਹੁੰਚਾਉਣਾ ਚਾਹੀਦਾ ਹੈ ਔਰ ਤੇ ਇਹ ਸਾਰੀ ਸ਼ਹਾਦਤ ਦੇ ਉੱਤੇ ਅਨੁਸਾਰ ਆਪਣੇ ਬੱਚਿਆਂ ਨੂੰ ਵੀ ਇਹਦੇ ਨਾਲ ਜੋੜਨਾ ਚਾਹੀਦਾ ਹੈ।
ਸੋ ਬਾਕੀ ਇਹ ਜਿਹੜੀਆਂ ਤਸਵੀਰਾਂ ਦੇਖ ਸਕਦੇ ਹੋ, ਛੋਟੇ ਛੋਟੇ ਜਿਹੜੇ ਬੱਚੇ ਨੇ ਸਿੱਖੀ ਰੂਪ ਦੇ ਵਿੱਚ ਇੱਥੇ ਸੱਜ ਕੇ ਆਏ ਨੇ, ਗੁਰਸਿੱਖ ਪਰਿਵਾਰ ਹੈ, ਹੋਰ ਵੀ ਜਿਹੜੀਆਂ ਸੰਗਤਾਂ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਅਤੇ ਦੇਖੋ ਕਿਸ ਤਰ੍ਹਾਂ ਜਿਹੜਾ ਕਿ ਸ਼ਰਧਾ ਭਾਵਨਾ ਨਾਲ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਇਹ ਜਿਹੜਾ ਕਿ ਦੋ ਤੋਂ ਢਾਈ ਸੌ ਜਿਹੜਾ ਕਿ ਸੰਗਤਾਂ ਦਾ ਇੱਕ ਜਿਹੜਾ ਕਿ ਜੱਥਾ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਪਹੁੰਚਿਆ ਹੈਗਾ ਅਤੇ ਹੋਰ ਜਿਹੜੀਆਂ ਸੰਗਤਾਂ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਾਬਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਕਿ ਸਫਰੇ ਸ਼ਹਾਦਤ ਚੱਲ ਰਿਹਾ ਹੈ, ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਤੇ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸਵੇਰੇ ਆਕੜ ਆਕੜੀ ਸੇਰੀ ਗੁਰਦੁਆਰਾ ਨਿੰਮ ਸਾਹਿਬ ਤੋਂ ਸਵੇਰੇ ਪੰਜ ਵਜੇ ਪੈਦਲ ਯਾਤਰਾ, ਬੀਬੀਆਂ ਮਾਈ ਭਾਈ ਸਾਰੇ ਸਵੇਰੇ ਪੰਜ ਵਜੇ ਯਾਤਰਾ ਸ਼ੁਰੂ ਕੀਤੀ ਸੀ। ਗੁਰੂ ਦੀ ਕਿਰਪਾ ਨਾਲ ਪਿੰਡਾਂ ਦੇ ਵਿੱਚ ਪਿੱਛੇ ਸਾਡੇ ਟਰੈਕਟਰ ਟਰਾਲੀਆਂ ਵੀ ਸੀ ਬਈ ਜੇ ਕਿਸੇ ਮਾਈ ਨੂੰ ਭਾਈ ਨੂੰ ਕੋਈ ਪ੍ਰੋਬਲਮ ਆਉਂਦੀ ਆ ਉਹਨੂੰ ਟਰਾਲੀ ਦੇ ਵਿੱਚ ਬਿਠਾਇਆ ਜਾਊਗਾ, ਪਰ ਗੁਰੂ ਦੀ ਕਿਰਪਾ ਨਾਲ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ। ਅਸੀਂ ਬਾਰਾਂ ਇੱਕ ਵਜੇ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚ ਚੁੱਕੇ ਹਾਂ। ਹੁਣ ਸਾਰੀਆਂ ਸੰਗਤਾਂ ਇਕੱਠੇ ਹੋ ਕੇ ਇੱਥੇ ਇੱਥੇ ਨਮਸਕਾਰ ਕਰਾਂਗੇ, ਮੱਥਾ ਟੇਕਾਂਗੇ, ਉਹ ਤੋਂ ਬਾਅਦ ਫਿਰ ਆਪਣੇ ਪਿੰਡਾਂ ਨੂੰ ਚਾਲੇ ਪਾਵਾਂਗੇ। ਤਿੰਨ ਦਿਨ ਜਿਹੜਾ ਇਹ ਗੁਰਦੁਆਰਾ ਇੱਥੇ ਗੁਰਦੁਆਰਾ ਤਿੰਨ ਦਿਨ ਤਿੰਨ ਦਿਨ ਜਿਹੜਾ ਸ਼ਹਾਦਤ ਕਰੀਆ ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ ਨੇ, ਮਾਤਾ ਗੁਜਰ ਕੌਰ ਨੇ, ਉਹਨਾਂ ਦੇ ਦਰਸ਼ਨ ਦਿਦਾਰੇ ਕਰਾਂਗੇ। ਇਹੀ ਜੀ ਸ਼ਹਾਦਤ ਨਾ ਕਿਸੇ ਧਰਮ 'ਚ ਹੋਈ ਆ, ਨਾ ਕੋਈ ਕਰ ਸਕੇ, ਨਾ ਕਿਸੇ ਤੇ ਹੋਣੀ ਆ।
ਜੀ।
ਕਿੱਡੀਆਂ ਕਿੱਡੀਆਂ ਧਮਕੀਆਂ ਦਿੱਤੀਆਂ ਗਈਆਂ, ਕਿੱਡੇ ਕਿੱਡੇ ਲਾਲਚ ਦੇ ਗਏ। ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਕੈਸੀ ਪ੍ਰੇਰਣਾ ਸੀ, ਉਹ ਛੋਟੇ ਛੋਟੇ ਸਾਹਿਬਜ਼ਾਦੇ ਨਾ ਸਰਦੀ ਤੋਂ ਡਰੇ, ਨਾ ਵਜੀਦੇ ਖਾਨ ਤੇ ਦਬਕਿਆਂ ਤੇ ਡਰੇ, ਨਾ ਕਿਸੇ ਲਾਲਚ ਚ ਆਏ। ਧੰਨ ਧੰਨ ਹੈ ਉਹਨਾਂ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ। ਅਸੀਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਕਈ ਜਿਹੜੇ ਕਿ ਪੂਰੇ ਪਰਿਵਾਰ ਸਮੇਤ ਜਿਹੜੇ ਕਿ ਇੱਥੇ ਇਹ ਅ, ਜਥੇ ਪਹੁੰਚ ਰਹੇ ਨੇ। ਸੋ ਤਸਵੀਰਾਂ ਸਾਂਝੇ ਕਰ ਰਹੇ ਹਾਂ Punjab A M P M ਦੇ ਉੱਪਰ। ਸੋ ਤੁਸੀਂ ਵੀ ਇਸ ਲਾਸਾਨੀ ਸ਼ਹਾਦਤ ਨੂੰ ਜਿਹੜਾ ਕਿ ਸਜਦਾ ਕਰੋ, ਕਮੈਂਟਸ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜੀ ਜ਼ਰੂਰ ਲਿਖੋ।